ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਗੁਰਸਿੱਖ ਲੜਕੀ, ਜਿਸ ਦਾ ਨਾਂ ਅਮਨਜੀਤ ਕੌਰ ਖਾਲਸਾ ਹੈ ਤੇ ਅੰਮ੍ਰਿਤਸਰ ਦੇ ਪਿੰਡ ਮਹਿਮਾ ਪੰਡੋਰੀ ਦੀ ਰਹਿਣ ਵਾਲੀ ਹੈ, ਅਤੇ ਇਸ ਗੁਰਸਿੱਖ ਭੈਣ ਵੱਲੋਂ, ਜਿਸ ਦਾ ਆਨੰਦ ਕਾਰਜ ਤੀਹ ਨਵੰਬਰ ਨੂੰ ਸੀ, ਸੰਗਤਾਂ ਨੂੰ ਅਪੀਲ ਕਰ ਰਹੀ ਹੈ, ਬੇਨਤੀ ਕਰ ਰਹੀ ਹੈ ਕਿ ਉਸ ਦੇ ਆਨੰਦ ਕਾਰਜ ਵਾਸਤੇ ਉਸ ਦੀ ਮਦਦ ਕੀਤੀ ਜਾਵੇ, ਕਿਉਂਕਿ ਪਰਿਵਾਰ ਦੇ ਵਿੱਚ ਉਸ ਦੇ ਬਜ਼ੁਰਗ ਮਾਂ-ਬਾਪ ਅਤੇ ਘਰ 'ਚ ਗਰੀਬੀ ਹੈ, ਇਸ ਕਰਕੇ ਉਸ ਦਾ ਆਨੰਦ ਕਾਰਜ ਸੰਭਵ ਨਹੀਂ ਸੀ। ਇਹ ਭੈਣ ਪੋਲੀਓ ਦੇ ਨਾਲ ਗ੍ਰਸਤ ਹੈ ਤੇ ਚੰਗੀ ਤਰ੍ਹਾਂ ਚੱਲ ਫਿਰ ਵੀ ਨਹੀਂ ਸਕਦੀ ਅਤੇ ਭੈਣ ਦਾ ਸੁਪਨਾ ਹੈ ਕਿ ਉਸ ਦਾ ਵਿਆਹ ਵਧੀਆ ਤਰੀਕੇ ਨਾਲ ਬੈਂਡ ਵਾਜਿਆਂ ਨਾਲ ਹੋਵੇ, ਪਰ ਉਹਨਾਂ ਦੀ ਗਰੀਬੀ ਕਰਕੇ ਇਹ ਸੰਭਵ ਨਹੀਂ ਸੀ। ਇਸ ਕਰਕੇ ਭੈਣ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਉਸ ਦੇ ਵਿਆਹ ਲਈ ਮਦਦ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਅੱਜ ਤੀਹ ਨਵੰਬਰ ਨੂੰ ਉਸ ਭੈਣ ਦਾ ਆਨੰਦ ਕਾਰਜ ਹੈ ਤੇ ਤੁਸੀਂ ਵੀ ਦੇਖੋ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਜੀਤ ਕੌਰ ਖਾਲਸਾ, ਪਿੰਡ ਮਹਿਮਾ ਪੰਡੋਰੀ, ਜ਼ਿਲ੍ਹਾ ਅੰਮ੍ਰਿਤਸਰ। ਆਪ ਸਭ ਸੰਗਤਾਂ ਜੀ ਦਾ ਬਹੁਤ ਬਹੁਤ ਕੋਟਾਨ ਕੋਟ ਸ਼ੁਕਰਾਨਾ। ਜੋ ਵੀ ਐਨ ਆਰ ਆਈ ਵੀਰ, ਬਾਹਰ ਦੇਸ਼ ਵਿਦੇਸ਼ਾਂ ਵਿੱਚ ਵਸਦੇ ਹੋਏ ਵੀਰ, ਜਿਨ੍ਹਾਂ ਨੇ ਮੇਰੀ ਇੰਨੀ ਸਹਾਇਤਾ ਕੀਤੀ, ਅਕਾਲ ਪੁਰਖ ਮਹਾਰਾਜ ਜੀ ਆਪ ਜੀ ਨੂੰ ਤੰਦਰੁਸਤੀਆਂ ਬਖਸ਼ੇ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਨਾਲ ਦੀ ਨਾਲ ਪਰਮਾਤਮਾ ਗੁਰੂ ਨਾਨਕ ਪਾਤਸ਼ਾਹ, ਗੁਰੂ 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 ਗੋਬਿੰਦ ਸਿੰਘ ਜੀ ਦਾ, ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ। ਨਾਲ ਦੀ ਨਾਲ ਧੰਨ ਧੰਨ ਸ੍ਰੀ ਹਰਿਮੰਦਰ ਸਾਹਿਬ ਦੇ ਮੰਜੀ ਸਾਹਿਬ ਦੇ ਕਥਾਵਾਚਕ ਭਾਈ ਪਿੰਦਰਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਚੀਜ਼ ਦੀ ਸ਼ੁਰੂਆਤ ਕੀਤੀ। ਉਹਨਾਂ ਨਾਲ ਨਾਲ ਮੇਰੇ ਵੀਰ ਜੀ ਸੁਖਵਿੰਦਰ ਸਿੰਘ ਜੀ, ਨਾਲ ਦੀ ਨਾਲ ਜਿੰਨੇ ਵੀ ਮਤਲਬ ਆਪ ਜੀ ਦੇ ਚਰਨਾਂ ਉੱਪਰ ਆਉਂਦੇ ਹੋਏ ਐਡੀਟਰ, ਪੱਤਰਕਾਰ, ਸਾਰਿਆਂ ਦਾ ਕੋਟਾਨ ਕੋਟ ਸ਼ੁਕਰਾਨਾ, ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ। ਮੈਂ ਸੋਚਿਆ ਨਹੀਂ ਸੀ ਕਿ ਮੇਰੇ ਇੰਨਾ ਸਾਥ, ਮੇਰਾ ਮਤਲਬ Punjab ਇੰਨਾ ਅਮੀਰ ਆ, ਕਿਉਂਕਿ ਇਹ Punjab ਨੂੰ ਹਮੇਸ਼ਾ ਲੋਕ ਗਰੀਬ ਗਰੀਬ ਕਹਿੰਦੇ ਨੇ, ਪਰ ਮੇਰੀ ਨਜ਼ਰ ਵਿੱਚ ਅੱਜ ਤੋਂ ਇਹ Punjab ਬਹੁਤ ਅਮੀਰ ਆ। ਬਸ ਜ਼ਰੂਰਤ ਆ ਤੇ ਸਿਰਫ ਇੱਕ ਛੋਟੀ ਜਿਹੀ ਕੋਸ਼ਿਸ਼ ਕਰਨ ਦੀ, ਕਿਉਂਕਿ ਹਰ ਇੱਕ ਮਾਂ ਬਾਪ ਸਭ ਕੁਝ ਕਰ ਸਕਦਾ ਏ, ਇਹ ਨਹੀਂ ਕਿ ਨਹੀਂ ਕਰ ਸਕਦਾ, ਪਰ ਹਾਂ ਇਸ ਵਾਸਤੇ ਇਹ ਜ਼ਰੂਰੀ ਆ ਕਿ ਉਸ ਬੱਚੇ ਵਾਸਤੇ ਇਹ ਹੋਣਾ ਚਾਹੀਦਾ ਹੈ ਕਿ ਬੱਚਾ ਕਰਵਾ ਤੇ ਸਕਦਾ ਏ, ਪਰ ਮਾਂ ਬਾਅਦ ਵਿੱਚ ਮਾਂ ਬਾਪ ਦੋ ਢਾਈ ਸਾਲ ਕਿਵੇਂ ਉਹ ਕਰਜ਼ਾ ਲਾਹੁੰਦਾ ਏ, ਕਿਵੇਂ ਕਰਦਾ ਏ, ਇਸ ਵਾਸਤੇ ਉਹਨੂੰ ਬਹੁਤ ਤਕਲੀਫਾਂ ਆਉਂਦੀਆਂ ਨੇ, ਜੋ ਕਿ ਮੈਂ ਵੇਖ ਚੁੱਕੀ ਹਾਂ। ਜੋ ਮੈਂ ਚਾਰ ਭੈਣਾਂ ਭਰਾਵਾਂ ਦੇ ਹੋਏ ਸੀ, ਉਦੋਂ ਮੈਂ ਵੇਖ ਚੁੱਕੀ ਹਾਂ।
ਅੱਜ ਭੈਣ ਜੀ ਆਨੰਦ ਕਾਰਜ ਹੋਇਆ,
ਤੇ ਅੱਜ ਆਨੰਦ ਕਾਰਜ ਹੋਇਆ, ਆਨੰਦ ਕਾਰਜ ਦੀ ਰਸਮ ਅਦਾ ਹੋਈ ਅਕਾਲ ਪੁਰਖ ਮਹਾਰਾਜ ਜੀ ਦੀ ਕਿਰਪਾ ਨਾਲ, ਆਪ ਜੀ ਦੀ ਬਖਸ਼ਿਸ਼ ਦੇ ਅਨੁਸਾਰ। ਤੇ ਇਸ ਕਰਕੇ ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਮੈਨੂੰ ਬਹੁਤ ਸਾਰੇ ਵੀਰਾਂ ਭੈਣਾਂ ਦੇ ਇਹੋ ਜਿਹੇ ਫੋਨ ਆਏ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਕਿ ਮੇਰੀ ਅਰਦਾਸ ਕਰਿਓ ਕਿ ਮੈਂ ਤੰਦਰੁਸਤ ਹੋ ਜਾਂ, ਕਿ ਉਹਨਾਂ ਨੂੰ ਵਿਸ਼ਵਾਸ ਸੀ ਮੇਰੇ ਉੱਪਰ, ਤੇ ਉਹਨਾਂ ਨੇ ਇਹ ਕਿਹਾ ਕਿ ਤੁਹਾਡੇ ਕੋਲ ਪਰਮਾਤਮਾ ਜੀ ਵਾਸਤੇ ਤੁਸੀਂ ਅਰਦਾਸ ਕਰਿਓ। ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਵੀਰਾਂ ਦੇ ਭੈਣਾਂ ਦੀਆਂ ਜਿੰਨੀਆਂ ਵੀ ਅਰਦਾਸਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਚਰਨਾਂ ਵਿੱਚ ਕਬੂਲ ਹੋਈਆਂ। ਅਕਾਲ ਪੁਰਖ ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਜਿਹੜੇ ਜਿਹੜੇ ਬਿਮਾਰ ਹਨ, ਜਿਹੜੇ ਜਿਹੜੇ ਮੰਜਿਆਂ ਉੱਪਰ ਪਏ ਹਨ, ਉਹਨਾਂ ਨੂੰ ਅਕਾਲ ਪੁਰਖ ਮਹਾਰਾਜ ਜੀ ਆਉਣ ਵਾਲੇ ਸਮੇਂ ਤੱਕ ਜਲਦ ਤੋਂ ਜਲਦ ਹੀ ਠੀਕ ਜ਼ਰੂਰ ਕਰੇਗਾ, ਕਿਉਂਕਿ ਮੇਰੀ ਅਰਦਾਸ ਉਹਨਾਂ ਤੱਕ ਚਰਨਾਂ ਤੱਕ ਪਹੁੰਚ ਚੁੱਕੀ ਹੈ। ਤੇ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਕੋਟਾਨ ਕੋਟ ਧੰਨਵਾਦ।
ਵੀਡੀਓ ਪਾਉਣ ਤੋਂ ਪਹਿਲਾਂ ਸੋਚਿਆ ਸੀ ਕਿ ਇੰਨਾ ਪਿਆਰ ਮਿਲੇਗਾ ਤੁਹਾਨੂੰ ਜੀ ਦੁਨੀਆ ਦਾ?
ਨਹੀਂ ਜੀ ਨਹੀਂ, ਮੈਂ ਨਹੀਂ ਸੀ ਸੋਚਿਆ, ਪਰ ਬਹੁਤ ਜ਼ਿਆਦਾ ਪਿਆਰ ਮਿਲਿਆ।
ਬਹੁਤ ਜ਼ਿਆਦਾ ਪਿਆਰ ਮਿਲਿਆ ਸੰਗਤ ਦਾ। ਤਾਂ ਕੋਟਾਨ ਕੋਟ ਧੰਨਵਾਦ ਹੈ ਤੁਹਾਡਾ ਵੀ, ਸੰਗਤ ਦਾ ਵੀ, ਹਰਿਮੰਦਰ ਸਾਹਿਬ ਵਾਲੇ ਭਾਈ ਪਿੰਦਰਪਾਲ ਸਿੰਘ ਜੀ ਦਾ ਵੀ, ਬਾਕੀ ਕੋਟਾਨ ਕੋਟ ਸ਼ੁਕਰਾਨਾ ਅਕਾਲ ਪੁਰਖ ਗੁਰੂ ਨਾਨਕ ਜੀ ਦਾ।
ਹਾਂਜੀ ਮਾਤਾ ਜੀ, ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਕੌਰ, ਪਿੰਡ ਪੰਡੋਰੀ ਦੀ ਮਹਿਮਾ ਪੰਡੋਰੀ ਰਹਿਣ ਵਾਲੇ।
ਹਾਂਜੀ।
ਮੇਰੇ ਮੇਰੀ ਬੇਟੀ ਦੀ ਆਨੰਦ ਕਾਰਜ ਦੀ ਮੈਨੂੰ ਬਹੁਤ ਬਹੁਤ ਖੁਸ਼ੀ, ਜੇ ਜੋ ਦਿਨ ਪਹਿਲਾਂ ਸੀ ਉਹ ਅੱਜ ਤੋਂ ਬਹੁਤ ਖੁਸ਼ ਹਾਂ। ਬਹੁਤ ਸਾਥ ਦਿੱਤਾ ਪਰਿਵਾਰ।
ਜਦੋਂ ਤੁਹਾਡੀ ਵੀਡੀਓ ਵਾਇਰਲ ਨਹੀਂ ਸੀ ਹੋਈ, ਉਸ ਤੋਂ ਪਹਿਲਾਂ ਸੁਨਸਾਨ ਸੀ ਘਰ ਦੇ।
ਬਹੁਤ ਸੰਸਾਰ ਨਹੀਂ ਤੇ ਹੁਣ ਬਹੁਤ ਖੁਸ਼ੀਆਂ ਭਰਿਆ ਦਿਨ ਆਇਆ। ਮਾਲਕ ਹਰ ਇੱਕ ਤੇ ਕਿਰਪਾ ਕਰੇ, ਦਇਆ ਕਰੇ। ਮਾਏ ਆਉਣ ਵਾਲੇ ਵੀਰਾਂ ਭੈਣਾਂ ਨੇ ਬਹੁਤ ਸਾਥ ਦਿੱਤਾ ਮੇਰਾ। ਨਹੀਂ ਵੀਰ ਜੀ, ਨਹੀਂ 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 ਵੀਰ ਜੀ, ਬਹੁਤ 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 ਮਾਲਕ ਦਾ ਸ਼ੁਕਰ ਹੈ, ਉਹਨਾਂ ਭੈਣ ਭਰਾਵਾਂ ਦਾ ਸ਼ੁਕਰ ਹੈ।
ਹੋਰ ਵੀ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ।
ਹਾਂਜੀ, ਤੇ ਸਭ ਦਾ ਹੀ ਸਾਥ ਦੇਣਾ ਚਾਹੀਦਾ ਮਾਲਕ ਨੂੰ, ਹਰੇਕ ਨੂੰ। ਜਿਹੜੇ ਵੀਰ ਭੈਣ ਬਾਹਰ ਗਏ ਆ ਉਹਨਾਂ ਨੂੰ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ। ਹਾਂਜੀ ਹਾਂਜੀ, ਗਰੀਬਾਂ ਦਾ ਰੱਬ। ਹਾਂਜੀ, ਮਾਲਕ ਸਭ ਤੇ ਹੀ ਕਿਰਪਾ ਕਰੇ।
ਅੱਜ ਅ- ਅੱਜ ਪੂਰੇ ਰੀਤੋ ਰਿਵਾਜ ਨਾਲ ਹੋਇਆ ਵਿਆਹ।
ਹਾਂਜੀ ਹਾਂਜੀ ਵੀਰ ਜੀ, ਰੀਤ ਰਿਵਾਜ ਨਾਲ ਹੋਇਆ।
ਬੋਲ ਕੇ ਦੱਸੋ।
ਹਾਂਜੀ, ਅੱਜ ਬਹੁਤ ਬਹੁਤ ਸਾਰੇ ਸਾਰੀਆਂ ਹੀ ਖੁਸ਼ੀਆਂ ਮਿਲੀਆਂ ਮੇਰੀ ਧੀ ਨੂੰ, ਜੋ ਉਹਨਾਂ ਦੀ ਕੋਈ ਉਮੀਦ ਨਹੀਂ ਸੀ।
ਜੋ ਇਹਨਾਂ ਜੀ ਨਾਲ ਕਿਵੇਂ ਪਤਾ ਚੱਲਿਆ ਅੱਜ ਪਰਿਵਾਰ ਦਾ?
ਮੈਂ ਸਭ ਤੋਂ ਪਹਿਲਾਂ ਤੇ ਬਹੁਤ ਧੰਨਵਾਦ ਕਰਦਾ ਜੀ ਸ- ਜਿਹੜੀ ਸੰਸਥਾ ਆਪਣੀ ਸਾਂਝ ਚੈਰੀਟੇਬਲ ਸੁਸਾਇਟੀ ਦੇ ਮੁੱਖ ਸੇਵਾਦਾਰ ਗਿਆਨੀ ਭੁਪਿੰਦਰ ਸਿੰਘ ਜੀ, ਕਥਾਵਾਚਕ ਸ੍ਰੀ ਅੰਮ੍ਰਿਤਸਰ ਸਾਹਿਬ, ਸਭ ਤੋਂ ਜ਼ਿਆਦਾ ਉਹਨਾਂ ਦਾ ਧੰਨਵਾਦ ਹੈ ਜੀ, ਜਿਹੜੀ ਉਹਨਾਂ ਨੇ ਆ ਕਰਕੇ ਅ, ਭਾਈ ਸੁਖਵਿੰਦਰ ਸਿੰਘ ਉਹਨਾਂ ਨੇ ਸੱਦਾ ਲਾਇਆ ਇਹਨਾਂ ਦੇ ਰਾਹੀਂ, ਤੇ ਸਿੰਘ ਸਾਹਿਬ ਜੀ ਨੇ ਉਹਨਾਂ ਦੇ ਘ- ਭੈਣ ਜੀ ਉਹਨਾਂ ਦੇ ਘਰ ਆ ਕੇ ਤੇ ਉਹਨਾਂ ਨੇ ਵੀਡੀਓ ਬਣਾਈ ਆਣ ਕੇ, ਤੇ ਉਹਨਾਂ ਦੇ ਰਾਹੀਂ ਸਾਰਾ ਕੁਛ। ਬਾਕੀ ਗੁਰੂ ਸਾਹਿਬ ਜੀ ਦੀ ਕਿਰਪਾ, ਸੰਗਤਾਂ ਦਾ ਪਿਆਰ ਬਹੁਤ ਮਿਲਿਆ ਜੀ।
ਕਿਸ ਤਰ੍ਹਾਂ ਦੇ ਹਾਲਾਤ ਸੀ ਪਰਿਵਾਰ ਦੇ?
ਪਹਿਲਾਂ ਤਾਂ ਅ, ਸੁਣਨ ਦੇ ਵਿੱਚ ਹੀ ਆਇਆ ਜੀ, ਕਾਫੀ ਮਤਲਬ ਮਾੜੇ ਹਾਲਾਤ ਸੀ, ਤੇ ਗੁਰੂ ਸਾਹਿਬ ਜੀ ਨੇ ਆਪ ਹੀ ਕਿਰਪਾ ਰਹਿਮਤ ਕੀਤੀ ਸੰਗਤਾਂ ਵਿੱਚ ਵਰਤ ਕੇ।
ਜੀ। ਇਹਨਾਂ ਦੀ ਜਿਹੜੀ ਵੀਡੀਓ ਹੋਈ ਵਾਇਰਲ ਹੋ ਰਹੀ ਸੀ, ਉਹਦੇ ਵਿੱਚ ਦੱਸ ਰਹੇ ਸੀ ਕਿ ਪਰਿਵਾਰ ਦੇ ਵਿੱਚ ਚਾਅ ਵਾਲਾ ਮਾਹੌਲ ਨਹੀਂ, ਅੱਜ ਵਿਆਹ ਵਾਲਾ ਮਾਹੌਲ ਹੈ ਵੈਸੇ, ਤੇ ਬੜੇ ਬੁਰੇ ਹਾਲਾਤਾਂ ਦੇ ਵਿੱਚ ਸੀ।
ਹਾਂਜੀ ਹਾਂਜੀ।
ਹੁਣ ਕਿਸ ਤਰ੍ਹਾਂ ਵਿਆਹ ਹੋਇਆ ਅੱਜ ਸਾਹਿਬ ਦੇ?
ਅੱਜ ਅਸੀਂ ਅ, ਸਿੰਘ ਸਾਹਿਬ ਜੀ ਵੱਲੋਂ ਆਏ ਹਾਂ ਅਸੀਂ, ਅ, ਉਹਨਾਂ ਨੇ ਭੇਜਿਆ ਸੀ ਸਾਨੂੰ ਸੱਦਾ ਲਾ ਕੇ। ਉਹਨਾਂ ਦੇ ਕੋਈ ਸ਼ਰੀਕੇ ਦੇ ਵਿੱਚ ਹੀ ਕੋਈ ਡੈਥ ਹੋ ਗਈ ਸੀ, ਤਾਂ ਉਹਨਾਂ ਨੇ ਬੇਨਤੀ ਕੀਤੀ ਵੀ ਆਪ ਜੀ ਅ, ਭੈਣ ਜੀ ਉਹਨਾਂ ਨੂੰ ਸਰੋਪਾ ਦੇ ਕੇ ਹਾਂ ਧੰਨਵਾਦ ਕਰਕੇ ਆਓ, ਸੰਗਤਾਂ ਦਾ ਵੀ ਧੰਨਵਾਦ ਕਰਕੇ ਆਓ। ਤਾਂ ਅ- ਅਸੀਂ ਆ ਇੱਥੇ ਆਣ ਕੇ ਦੇਖਿਆ ਕਿ ਬੜਾ ਸੋਹਣਾ ਮਤਲਬ ਸਾਦੇ ਢੰਗ ਨਾਲ ਆਨੰਦ ਕਾਰਜ ਹੋਇਆ, ਸਾਰੀਆਂ ਸੰਗਤਾਂ ਖੁਸ਼ ਆ, ਚੜ੍ਹਦੀ ਕਲਾ, ਪਰਿਵਾਰ ਵਾਲੇ ਚੜ੍ਹਦੀ ਕਲਾ। ਤੇ
ਹੋਰ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਹੋਰ ਵੀ ਪਰਿਵਾਰ ਲੋੜਵੰਦ ਨੇ, ਉਹਨਾਂ ਦੀ ਮਦਦ ਵਾਸਤੇ ਕਿਸ ਤਰ੍ਹਾਂ ਹੈਲਪਿੰਗ ਹੋ ਸਕਦੀ ਹੈ?
ਉਹਨਾਂ ਦੀ ਗੁਰੂ ਸਾਹਿਬ ਆਪ ਹੀ ਕਿਰਪਾ ਕਰਨ ਜਾਂ ਸੰਗਤਾਂ ਕਰਨ ਜੀ, ਜਾਂ ਕਿਸੇ ਦੇ ਰਾਹੀਂ ਜਿੱਦਾਂ ਕੋਈ ਬਹਾਨਾ ਬਣਦਾ ਹੈ ਆਪ ਹੀ।
ਰੌਣਕਾਂ ਲੱਗੀਆਂ ਹੋਈਆਂ ਹਨ।